ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੈਫ ਇੰਟਰਨੈਸ਼ਨਲ ਦੀ ਟੀਮ ਜਿਹੜੀ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਗੁਰਦਾਸਪੁਰ ਵਿਖੇ ਪਹੁੰਚੀ ਆ। ਇੱਥੇ 50-60 ਦੇ ਕਰੀਬ ਬਜ਼ੁਰਗ, ਜਿਹੜੇ ਬੇਸਹਾਰਾ ਬਜ਼ੁਰਗ ਵਾ, ਉਹਨਾਂ ਦੀ ਰੱਖ ਕੇ ਸਾਂਭ ਸੰਭਾਲ ਕੀਤੀ ਜਾਂਦੀ ਆ। ਤਾਂ ਸੈਫ ਇੰਟਰਨੈਸ਼ਨਲ ਵੱਲੋਂ ਅੱਜ ਇੱਥੇ ਸਾਲਾਨਾ ਰਾਸ਼ਨ ਦੀ ਸੇਵਾ ਕੀਤੀ ਗਈ ਆ, ਤਾਂ ਜੋ ਇਸ ਵੀਰ ਜੀ ਹੁਣਾਂ ਦਾ ਜਿਹੜਾ ਉਪਰਾਲਾ ਆ ਵੀ ਇੱਥੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਅਨੇਕਾਂ ਹੀ ਲੋੜਵੰਦ ਬੇਸਹਾਰਾ ਜਿਹੜੇ ਬਜ਼ੁਰਗ ਵਾ ਜਾਂ ਉਹਨਾਂ ਦਾ ਇਲਾਜ ਹੋ ਰਿਹਾ ਜਾਂ ਹਰ ਪ੍ਰਕਾਰ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਆ ਤੇ ਉਹਨਾਂ ਦੀ ਮਦਦ ਹੋ ਸਕੇ। ਸੋ ਇਹ ਸੇਵਾ ਕਾਰਜ ਸਭ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ। ਸੋ ਸੰਗਤ ਜੀ, ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜ ਕੇ ਸੇਵਾ ਕਰੋ ਤਾਂ ਜੋ ਇਸ ਤਰ੍ਹਾਂ ਅਨੇਕਾਂ ਹੀ ਲੋੜਵੰਦ ਪਰਿਵਾਰਾਂ ਦੀ ਆਪਾਂ ਸਮੇਂ-ਸਮੇਂ ਤੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਭਾਜੀ ਪੰਕਜ ਸਿੰਘ ਜੀ ਜਿਹੜੇ ਪ੍ਰਬੰਧਕ ਆ, ਸੇਵਾ ਕਰਦੇ ਆ, ਸੋ ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਸੈਫ ਇੰਟਰਨੈਸ਼ਨਲ ਦੇ ਸੇਵਾਦਾਰ ਪਹੁੰਚੇ ਨੇ, ਸਾਡੇ ਪ੍ਰਭਜੋਤ ਭਾਜੀ ਜੀ, ਹੋਰ ਵੀ ਸਾਡੇ ਕੋਲ ਸਾਰੇ ਵੀਰ ਪਹੁੰਚੇ ਨੇ। ਕੁਝ ਦਿਨ ਪਹਿਲਾਂ ਸਾਡੇ ਕੋਲ ਵੀਰ ਜੀ ਨੇ ਸਾਨੂੰ ਬੇਨਤੀ ਕੀਤੀ ਸੀ ਕਿ ਤੁਹਾਡੇ ਇੱਥੇ ਬਿਰਧ ਘਰ ਦੇ ਵਿੱਚ, ਆਸ਼ਰਮ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਅਸੀਂ ਵੀਰ ਜੀ ਹੋਣਾਂ ਨੂੰ ਇੱਕ ਰਾਸ਼ਨ ਦੀ ਲਿਸਟ ਭੇਜੀ ਸੀ ਤੇ ਅੱਜ ਵੀਰ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ। ਜਿੰਨੇ ਵੀ ਵਲੰਟੀਅਰ ਨੇ, ਸੇਵਾਦਾਰ ਨੇ, ਸਾਡੇ ਤਕਰੀਬਨ ਅੱਜ ਰਾਸ਼ਨ ਕਾਫੀ ਮਾਤਰਾ 'ਚ ਲੈ ਕੇ ਆਏ ਨੇ। ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੀਆਂ ਸੰਗਤਾਂ ਦਾ, ਜਿਹੜੀ ਇਸ ਟੀਮ ਦੇ ਨਾਲ ਸਹਿਯੋਗ ਕਰਦੀਆਂ ਵਾ। ਸਾਡੀ ਇੱਕ ਬੇਨਤੀ ਤੇ ਇਹਨਾਂ ਨੇ ਇੰਨਾ ਵੱਡਾ ਰਾਸ਼ਨ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਰਧ ਆਸ਼ਰਮ ਕਿੰਨੀ ਦੇਰ ਤੋਂ ਚੱਲਦਾ ਪਿਆ?
ਇਹ ਸਾਡਾ ਜਿਹੜਾ ਬਿਰਧ ਆਸ਼ਰਮ ਆ, ਪਿਛਲੇ ਤਕਰੀਬਨ 7 ਸਾਲ ਤੋਂ ਚੱਲਦਾ ਪਿਆ ਵਾ ਪਿੰਡ ਲੇਹਲ ਦੇ ਵਿੱਚ। ਇੱਥੇ ਸਾਡੇ ਕੋਲ ਲਵਾਰਸ, ਮੰਦਬੁੱਧੀ ਤੇ ਬੇਸਹਾਰਾ ਬਜ਼ੁਰਗ ਰਹਿ ਰਹੇ ਆ। ਤਕਰੀਬਨ 50 ਦੇ ਕਰੀਬ ਸਾਡੇ ਕੋਲ ਇੱਥੇ ਮੈਂਬਰ ਰਹਿ ਰਹੇ ਆ ਇਸ ਟਾਈਮ, ਔਰ ਜਿੰਨੀ ਵੀ ਸੇਵਾਵਾਂ ਵਾ ਇੱਥੇ, ਉਹ ਸਾਰੀਆਂ ਹੀ ਸੰਗਤ ਦੇ ਸਹਿਯੋਗ ਨਾਲ ਚੱਲਦੀਆਂ ਪਈਆਂ ਵਾ ਜੀ।